ਇਸ ਤਿਉਹਾਰ ਦੇ ਮੌਕੇ ਤੇ ਇੱਕ ਤੁਹਾਡੇ ਮਾਧਿਅਮ ਦੇ ਰਾਹੀਂ ਇਹਨਾਂ ਨੂੰ ਇਹ ਮੈਸੇਜ ਭੇਜਣਾ ਚਾਹੁੰਦਾ, ਕਿਉਂਕਿ ਇਹ ਸਾਰੀ ਜਨਤਾ ਦਾ ਸੁਨੇਹਾ ਬਈ ਤੁਸੀਂ ਇਹ ਕੰਮ ਜਿਹੜਾ ਅਗਰ ਕੋਈ ਅਕਰੋਚਮੈਂਟਾਂ ਹਟਾਣੀਆਂ ਨੇ, ਕੋਈ ਪਾਲਿਸੀ ਬਣਾਉਣੀ ਹੈ ਕਿਸੇ ਵੀ ਬਾਜ਼ਾਰ ਦੀ ਆ, ਸਰਕਾਰਾਂ ਕਰਦੀਆਂ ਆ ਰਹੀਆਂ ਨੇ, ਤਾਂ ਉਹਨਾਂ ਦੇ ਨਾਲ ਬੈਠ ਕੇ ਉਹਨਾਂ ਦੀ ਬਣਾ ਕੇ ਪਾਲਿਸੀ ਅਦਰ ਦਿਨਾਂ ਦੇ ਵਿੱਚ ਉਹਨੂੰ ਕਰੋ। ਹੁਣ ਉਹਨਾਂ ਦਿਨਾਂ ਦੇ ਵਿੱਚ ਤੁਹਾਡੇ ਆਉਣ ਤੋਂ ਪਹਿਲਾਂ ਮੈਂ ਗੱਲ ਕਹਿ ਚੁੱਕਿਆ ਕਿ ਜਦੋਂ ਲਗਾਤਾਰ ਹਰ ਬਾਜ਼ਾਰ ਦੇ ਵਿੱਚ ਰੋਜ਼ ਫੜੀਆਂ ਲੱਗਦੀਆਂ ਨੇ, ਰੋਜ਼ ਹਰੇਕ ਦੁਕਾਨ ਦੇ ਬਾਹਰ ਲੱਗ ਰਹੀ ਆ, ਉਹਨਾਂ ਦਾ ਪੈਸਾ ਕਿਹੜੇ ਅਫਸਰਾਂ ਦੀ ਜੇਬ 'ਚ ਜਾਂਦਾ, ਕਿਹੜੇ ਲੋਕਾਂ ਦੀ ਜੇਬ 'ਚ ਜਾਂਦਾ, ਤਾਂ ਜੋ ਉਹਨਾਂ ਦੀ ਮਨਜ਼ੂਰੀ ਉਹਨਾਂ ਨੂੰ ਮਿਲਦੀ ਆ। ਉਹਨਾਂ ਨੂੰ ਅਸੀਂ ਰੁਕਵਾਉਣਾ ਚਾਹੁੰਦੇ ਆ ਵੀ ਤੁਸੀਂ ਇੱਦਾਂ ਦਾ ਜਿਹੜਾ ਕੰਮ ਆ ਇਹਨੂੰ ਪਾਰਟ ਕੋਈ ਪਾਲਿਸੀ ਨਾਲ ਸਰਕਾਰ ਕਰੇ। ਸਰਕਾਰ ਦੀ ਕੋਈ ਪਾਲਿਸੀ ਹੋਣੀ ਚਾਹੀਦੀ ਹੈ, ਕਾਰਪੋਰੇਸ਼ਨ ਦੀ ਕੋਈ ਪਾਲਿਸੀ ਹੋਣੀ ਚਾਹੀਦੀ ਆ। ਨਾ ਮਾਤਰ ਇਹ ਜਿਹੜੇ ਮੌਕੇ ਦੇ ਲੀਡਰ ਨੇ, ਮੌਕੇ ਦੀ ਸਰਕਾਰ ਆ, ਇਹਦੇ ਦਬਾਅ ਥੱਲੇ ਇਹ ਜਿਹੇ ਕੰਮ ਕਰਾ ਕੇ ਉਹਨਾਂ ਦੀਆਂ ਜੇਬਾਂ ਭਰਨ ਦਾ ਕੰਮ ਇਹ ਅਫਸਰ ਸਾਹਿਬਾਨ ਕਰਾ। ਨੂੰ ਪਹਿਲਾਂ ਹੀ ਕਿਹਾ ਵੀ ਚੌਂਹਠ ਬਣਨੇ ਸੀ, ਫਿਰ ਇਹਨਾਂ ਨੇ ਕਹਿੰਦਾ ਚਾਰ ਬਣਾਉਣੇ, ਅਜੇ ਤੱਕ ਚਾਰ ਹੀ ਨਹੀਂ ਕੰਪਲੀਟ ਹੋਏ, ਚੌਂਹਠ ਤੱਕ ਕਦੋਂ ਹੋਣਗੇ? ਉਹ ਸਮਾਰਟ ਸਿਟੀ ਦਾ ਜਿਹੜਾ ਪੈਸਾ ਸੀਗਾ ਪੰਦਰਾਂ ਸੋਲਾਂ ਸੌ ਕਰੋੜ ਰੁਪਈਆ, ਉਹ ਖਾਧਾ ਪੀਤਾ ਗਿਆ, ਉਹਦਾ ਇੱਟਾਂ ਲੱਗ ਗਈਆਂ, ਫਿਰ ਪੱਟੀਆਂ ਗਈਆਂ, ਉਹ ਅੱਜ ਤੱਕ ਪਤਾ ਨਹੀਂ ਕਿੱਥੇ ਗਿਆ ਪੈਸਾ, ਉਹਦੀਆਂ ਇੱਟਾਂ ਲੱਗ ਗਈਆਂ ਔਰ ਜਿਹੜੇ ਜਿਹੜੇ ਉਹ 'ਚ ਕੰਮ ਹੋਣੇ ਸੀ ਉਹ ਹੋ ਨਹੀਂ ਰਹੇ। ਔਰ ਉਹਨਾਂ ਦੇ ਵਿੱਚ ਕਰਪਸ਼ਨ ਦੇ ਵਿੱਚ ਕਿੰਨੇ ਲੋਕ ਇਹਨਾਂ ਦੇ ਅਫਸਰ ਜੇਲ੍ਹਾਂ ਵੀ ਕੱਟੇ ਆਏ।
ਤੇ ਮਾਨ ਸਾਹਿਬ, ਕਾਉਂਸਲ ਤੁਹਾਡੇ ਨਗਰ ਨਿਗਮ ਚ ਕਾਉਂਸਲਰ ਵੀ ਨੇ, ਕਾਉਂਸਲਰਾਂ ਨੇ ਕਿਉਂ ਨਹੀਂ ਵਿਰੋਧ ਕੀਤਾ? ਤੁਸੀਂ ਹੁਣ ਪ੍ਰੈਸ ਕਾਨਫਰੰਸ ਕਰਕੇ ਪੱਲਾ ਝਾੜ ਲਓਗੇ, ਕੁਝ ਤੁਹਾਡੇ ਕਾਉਂਸਲਰ ਹੁਣ ਗਰਾਊਂਡ ਦੇ ਥੱਲੇ ਆ ਕੇ ਲੜਨਗੇ?
ਦੇਖੋ, ਜਿੰਨੀ ਰਿਸਪੌਂਸਿਬਿਲਟੀ ਮੇਰੀ ਆ ਉਨੀ ਰਿਸਪੌਂਸਿਬਿਲਟੀ ਤੁਹਾਡੀ ਵੀ ਆ। ਪੱਲਾ ਕੋਈ ਨਹੀਂ ਝਾੜ ਸਕਦਾ, ਹਰੇਕ ਆਪਣਾ ਫਰਜ਼ ਨਿਭਾਊਗਾ। ਜਿੱਥੇ ਜਿੱਥੇ ਵੀ ਸਾਨੂੰ ਆਵਾਜ਼ ਪਊਗੀ ਅਸੀਂ ਉੱਥੇ ਜਾ ਕੇ ਨਾਲ ਖੜਾਂਗੇ ਉਹਨਾਂ ਦੇ ਨਾਲ। ਸਾਡਾ ਹਰੇਕ ਕਾਉਂਸਲਰ ਹਰ ਜਗ੍ਹਾ ਦੇ ਉੱਤੇ ਬਰਾਬਰ ਆਵਾਜ਼ ਚੱਕ ਰਿਹਾ, ਬਟ ਇਹਨਾਂ ਚੀਜ਼ਾਂ ਨੂੰ ਤੁਹਾਡੇ ਮਾਧਿਅਮ ਦੇ ਰਾਹੀਂ ਹਰ ਤੱਕ ਪਹੁੰਚਾਉਣਾ ਸਾਡਾ ਫਰਜ਼ ਆ, ਉਹ ਅਸੀਂ ਅੱਜ ਉਹ ਫਰਜ਼ ਉਹ ਅਦਾ ਕਰ ਰਹੇ ਹਾਂ।
ਪ੍ਰਧਾਨ ਜੀ, ਤੁਸੀਂ ਅੱਗੇ ਵਿਜੀਲੈਂਸ ਦੀ ਇਨਕੁਆਇਰੀ ਮੰਗ ਕਰ ਮੰਗ ਕਰਦੇ ਹੋ?
ਬਾਰ-ਬਾਰ ਆ ਰਹੀ ਆ ਕਿ ਪਿਕ ਐਂਡ ਚੂਜ਼ ਦੀ ਨੀਤੀ ਵੀ ਅਪਣਾਈ ਜਾ ਰਹੀ ਹੈ। ਜੋ ਤੁਸੀਂ ਗੱਲ ਕਹੀ ਹੈ ਮੈਂ ਉਹਨੂੰ ਸੈਕਿੰਡ ਕਰਦਾ ਕਿ ਕੁਛ ਏਰੀਆ ਦੇ ਵਿੱਚ ਇਸ ਤਰ੍ਹਾਂ ਦਾ ਕੀਤਾ ਜਾ ਰਿਹਾ, ਕਿਸੇ ਨੂੰ ਛੱਡਿਆ ਜਾ ਰਿਹਾ, ਉਹਦੇ ਨਾਲ ਅੱਖ ਮਿਲਾ ਕੇ ਅੱਗੇ ਨਿਕਲ ਜਾਂਦੇ ਅਫਸਰ। ਤੁਹਾਡੇ ਤੁਹਾਡੇ ਦੁਆਰਾ ਬਣਾਈਆਂ ਹੋਈਆਂ ਬਹੁਤ ਸਾਰੀਆਂ ਜਿਹੜੀਆਂ ਨਿਊਜ਼ ਨੇ, ਵੀਡੀਓ ਅਸੀਂ ਦੇਖਦੇ ਹਾਂ ਬਈ ਇੱਕ ਦੋ ਦੁਕਾਨਦਾਰਾਂ ਨੂੰ ਅੱਖ ਮਿਲਾ ਕੇ ਅੱਗੇ ਨਿਕਲ ਗਏ, ਤੀਸਰੇ ਨੂੰ ਜਾ ਕੇ ਘੇਰ ਲਿਆ ਕਿਸੇ ਗਰੀਬ ਆਦਮੀ ਨੂੰ। ਇਹ ਕਿਹੜਾ ਕਿਹੜਾ ਕਾਨੂੰਨ ਆ, ਕਿਹੜਾ ਲੌਜਿਕ ਆ?
ਇਹ ਲੋਕ ਇਸੇ ਗੱਲ ਤੋਂ ਪਰੇਸ਼ਾਨ ਨੇ, ਜਨਤਾ ਪਰੇਸ਼ਾਨ ਆ। ਔਰ ਜਿਹੜਾ ਗ੍ਰਾਹਕ ਜਾ ਰਿਹਾ, ਅਰੇ ਗ੍ਰਾਹਕ ਖੁਸ਼ੀ ਨਾਲ ਨਿਕਲ ਰਿਹਾ, ਗ੍ਰਾਹਕ ਜਾ ਰਿਹਾ। ਮੈਂ ਫਿਰ ਇੱਕ ਬੇਨਤੀ ਕਰਦਾ, ਦੇਖੋ ਇਹ ਇੱਕ ਖੁਸ਼ੀ ਦਾ ਤਿਉਹਾਰ ਆ, ਹਰ ਆਦਮੀ ਆਪਣੀ ਰੋਜੀ ਰੋਟੀ ਇਸ ਤਿਉਹਾਰ ਦੇ ਉੱਤੇ ਬਹੁਤ ਲੋਕਾਂ ਦੀ ਡਿਪੈਂਡ ਕਰਦੀ ਆ। ਔਰ ਲੋਕ ਛੋਟੀਆਂ ਛੋਟੀਆਂ ਫੜੀਆਂ ਲਗਾ ਕੇ ਜਿੱਥੇ ਮੌਕਾ ਮਿਲਦਾ ਉੱਥੇ ਆਪਣਾ ਧੰਦਾ ਜਮਾ ਕੇ ਦੋ ਚਾਰ ਦਿਨ ਹਫਤਾ ਇਸ ਦੇ ਉੱਤੇ ਆਪਣਾ ਪਰਿਵਾਰ ਦਾ ਭਰਨ ਪੋਸ਼ਣ ਕਰਦੇ ਨੇ। ਇਹਦੇ 'ਚ ਸਰਕਾਰ ਨੂੰ ਕੋਆਪਰੇਸ਼ਨ ਕਰਨਾ ਚਾਹੀਦਾ, ਨਾ ਕਿ ਉਹਨਾਂ ਦੀ ਰੋਜੀ ਰੋਟੀ ਦੇ ਉੱਤੇ ਲੱਤ ਮਾਰਨੀ ਚਾਹੀਦੀ। ਸਹੀ ਆ, ਇਹ ਇਕੱਲਾ ਜ਼ੋਨ ਏ ਨਹੀਂ, ਤੁਸੀਂ ਜ਼ੋਨ ਬੀ ਚਲੇ ਜਾਓ, ਜ਼ੋਨ ਡੀ ਚਲੇ ਜਾਓ, ਜ਼ੋਨ ਸੀ ਚਲੇ ਜਾਓ। ਕਹਿੰਦੇ ਨੇ ਵੀ ਨ- ਨੱਕ ਥੱਲੇ ਹਨੇਰਾ, ਮ- ਉਹ ਦੀਵੇ ਥੱਲੇ ਹਨੇਰਾ। ਇਹਨਾਂ ਦੇ ਜਿੰਨੇ ਆਪਣੇ ਕਾਰਪੋਰੇਸ਼ਨਾਂ ਦੇ ਦਫ਼ਤਰ ਆ, ਉਹਨਾਂ ਦੇ ਬਾਹਰ ਇਨਕਰੋਚਮੈਂਟ ਹੋਈ ਹੋਈ ਆ। ਉੱਥੇ ਕਿਹਨਾਂ ਦੀਆਂ ਸੈਟਿੰਗਾਂ ਨੇ? ਹੋ ਸਕਦਾ ਇਹਨਾਂ ਦੀਆਂ ਅਫਸਰਾਂ ਦੀਆਂ ਆਪਣੀਆਂ ਹੀ ਦੁਕਾਨਦਾਰੀਆਂ ਹੋਣ, ਇਹਨਾਂ ਦਾ ਸਿੱਧਾ ਸਿੱਧਾ ਉਹਦੇ 'ਚ ਇਨਵੋਲਵਮੈਂਟ ਹੋਵੇ। ਇਹਨਾਂ ਨੂੰ ਉਹ ਨਜ਼ਰ ਨਹੀਂ ਆ ਰਹੀ। ਉੱਥੇ ਐਂਬੂਲੈਂਸ ਨਹੀਂ ਰੁਕਦੀ, ਉੱਥੇ ਟ੍ਰੈਫਿਕ ਨਹੀਂ ਜਾਮ ਹੁੰਦੀ। ਅਸੀਂ ਅਦਰ ਦਿਨਾਂ 'ਚ ਚਲੇ ਜਾਈਏ ਕਿਸੇ ਵੀ ਕੰਜਸਟਡ ਬਾਜ਼ਾਰ ਦੇ ਵਿੱਚ, ਜਿਹੜੇ ਛੋਟੇ ਬਾਜ਼ਾਰ ਨੇ ਉਹਨਾਂ 'ਚ ਗੱਡੀ ਲੈ ਕੇ ਆਪਾਂ ਬਾਕੀ ਦਿਨਾਂ 'ਚ ਵੀ ਨਹੀਂ ਵੜ ਸਕਦੇ। ਤੇ ਤਿਉਹਾਰਾਂ ਦੇ ਦਿਨ
ਅਧਿਕਾਰੀ ਵੱਲੋਂ ਕਿਹਾ ਜਾਂਦਾ ਮੈਂ ਆ ਰਿਹਾ, ਮੈਂ ਅੱਧੇ ਘੰਟੇ ਨੂੰ ਆ ਰਿਹਾ, ਮੈਂ ਦੋ ਘੰਟੇ ਨੂੰ ਆ ਰਿਹਾ, ਕੀ ਇਹ ਵਰਡਿੰਗ ਸਹੀ ਹੈਗੀ ਜੀ?
ਇਹ ਵਰਡਿੰਗ ਨਹੀਂ ਜੀ, ਇਹ ਧਮਕੀ ਆ। ਇਹ ਦੱਸਿਆ ਜਾਂਦਾ ਵੀ ਮੈਂ ਨਾ ਆਵਾਂ, ਮੇਰੇ ਆਉਣ ਤੋਂ ਪਹਿਲਾਂ ਤੁਸੀਂ ਸਾਡੇ ਕੋਲ ਆ ਜਿਓ। ਇਹ ਬੜਾ ਸਿੱਧਾ ਸਿੱਧਾ ਸੱਦਾ ਉਹਨਾਂ ਲੋਕਾਂ ਨੂੰ ਦਿੱਤਾ ਜਾਂਦਾ, ਡਰਾਇਆ ਜਾਂਦਾ। ਔਰ ਮੈਂ ਫੇਰ ਇੱਕ ਵਾਰੀ ਗੱਲ ਕਹਿਣਾ ਵੀ ਤੁਸੀਂ ਇਹ ਜਿਹੜੇ ਅਫਸਰ ਸਹਿਬਾਨ ਪਿੱਛ ਲੱਗੂ ਬਣ ਕੇ ਕੰਮ ਕਰਦੇ ਨੇ, ਆਪਣੇ ਆਪ ਨੂੰ ਨਕੇਲ ਪਾ ਲਓ। ਔਰ ਯਾਦ ਰੱਖਿਓ, ਜੇ ਅਸੀਂ ਘੜੀਸਣ ਤੇ ਆ ਗਏ ਤਾਂ ਤੁਹਾਨੂੰ ਸਾਰਿਆਂ ਨੂੰ ਸਾਰੀ ਅਸੀਂ ਡਾਟਾ ਤਿਆਰ ਕਰ ਰਹੇ ਹਾਂ ਔਰ ਕੱਲੇ ਕੱਲੇ ਦੀ ਰਿਪੋਰਟ ਸਾਡੇ ਕੋਲ ਆ ਰਹੀ ਆ ਔਰ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਦੇਖੋ, ਬੇਨਤੀ ਇਹ ਹੈ ਵੀ ਬੜਾ ਬੜਾ ਸੈਂਸਿਟਿਵ ਇਸ਼ੂ ਆ, ਤੁਸੀਂ ਬਹੁਤ ਵਧੀਆ ਗੱਲ ਚੱਕੀ। ਅਸੀਂ ਬੜਾ ਵੱਡੀ ਤਰਾਸਦੀ ਪੰਜਾਬ ਝੱਲ ਕੇ ਹੁਟ- ਹਟਿਆ ਔਰ ਉਹਦੇ ਤੇ ਬੜੀ ਵੱਡੀ ਰਾਜਨੀਤੀ ਹੁਣ ਤੱਕ ਇਹ ਸਰਕਾਰ ਕਰਦੀ ਰਹੀ ਹੈ। ਔਰ ਲਗਾਤਾਰ ਜੇ ਇਹਨਾਂ ਨੂੰ ਉਹਦੇ ਬਾਰੇ ਕੋਈ ਵੇਰਵਾ ਜਾਂ ਹੋਰ ਆ, ਪੰਜਾਬ ਸਰਕਾਰ ਦੇ ਅਲੱਗ-ਅਲੱਗ ਅਫਸਰ ਸਾਹਿਬਾਨ ਅਲੱਗ-ਅਲੱਗ ਵੇਰਵਾ ਦਿੰਦੇ ਰਹੇ ਆ ਇਹਨਾਂ ਦੇ ਲੀਡਰ, ਔਰ ਬੜਾ ਗੁੰਮਰਾਹ ਕੀਤਾ ਪੰਜਾਬ ਨੂੰ। ਅਸੀਂ ਹੁਣ ਤੱਕ ਦੇਖੋ ਜਿੰਨੇ ਵੀ ਕੋਈ ਪਰਿਵਾਰ ਨੇ ਐਸੇ, ਪਿਛਲੇ ਦਿਨ ਸਾਡੇ ਮੰਤਰੀ ਆ ਕੇ ਗਏ ਸ਼ਿਵਰਾਜ ਚੌਹਾਨ ਜੀ, ਲੁਧਿਆਣੇ ਵੀ ਆਏ, ਉਹਨਾਂ ਨੇ ਜਿੰਨੇ ਸੈਂਤੀ ਹਜ਼ਾਰ ਤੋਂ ਜ਼ਿਆਦਾ ਲੋਕ ਪ੍ਰਭਾਵਿਤ ਜਿਨ੍ਹਾਂ ਦੇ ਘਰ ਢਹਿ ਗਏ, ਉਹਨਾਂ ਨੂੰ ਉਸੇ ਮੌਕੇ ਦੇ ਉੱਤੇ ਇੱਕ ਲੱਖ ਸੱਠ ਹਜ਼ਾਰ ਪਰ ਹਰੇਕ ਦੇ ਘਰ ਦੇ ਵਾਸਤੇ ਉਹਨੂੰ ਜਿੰਨਾ ਵੀ ਪੰਜਾਹ ਸੱਠ ਸੱਤਰ ਕਰੋੜ ਰੁਪਈਆ ਬਣਦਾ ਸੀ, ਉਹ ਸਾਰਾ ਉਸ ਵੇਲੇ ਉਹ ਨੋਟ ਕਰਕੇ ਗਏ ਆ। ਔਰ ਇਹ ਜਿੰਨਾ ਵੀ ਆ, ਦੇਖੋ ਇਹਦੇ ਵਿੱਚ ਭਾਰਤੀ ਜਨਤਾ ਪਾਰਟੀ ਇੱਕ ਪਾਰਟੀ ਦੇ ਤੌਰ ਤੇ ਔਰ ਭਾਰਤ ਸਰਕਾਰ ਆਪਣੇ ਫਰਜ਼ ਨੂੰ ਅਦਾ ਕਰਨ ਦੇ ਲਈ ਬਿਲਕੁਲ ਉਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੀ ਆ। ਹਰੇਕ ਘਰ ਦੇ ਵਿੱਚ ਉਹਦੇ ਤੱਕ ਉਹਨੂੰ ਜੋ ਬਣਦਾ ਉਹਦਾ ਮੁਆਵਜ਼ਾ ਦੇਣ ਦੇ ਲਈ ਭਾਰਤੀ ਜਨਤਾ ਪਾਰਟੀ ਦਾ ਹਰ ਵਰਕਰ ਵਚਨਬੱਧ। ਗੱਲ ਸਾਰੀ ਜਗ੍ਹਾ ਮੈਂ ਪਾਰਟੀਕੂਲਰ ਪੂਰੇ ਸ਼ਹਿਰ ਦੀ ਗੱਲ ਕਰ ਰਿਹਾ, ਕੋਈ ਬਾਜ਼ਾਰ ਦੀ ਤੁਸੀਂ ਗੱਲ ਕਰ ਲਓ, ਕਿਤੇ ਵੀ ਹਰ ਜਗ੍ਹਾ ਤੇ ਉੱਤੇ ਇਹੀ ਪਿਕ ਐਂਡ ਚੂਜ਼ ਦੀ ਨੀਤੀ ਹੋ ਰਹੀ ਆ। ਅਰੇ ਜਿਹੜੇ ਕਰਨ ਦੇ ਕੰਮ ਆ ਅਸੀਂ ਉਹ ਕਰ ਨਹੀਂ ਰਹੇ। ਤਿਉਹਾਰਾਂ ਦੇ ਦਿਨਾਂ 'ਚ ਤੁਸੀਂ ਕੋਈ ਇੱਕ ਸ਼ਹਿਰ ਦਾ ਕੋਈ ਏਰੀਆ ਬੋਲੋ, ਅਸੀਂ ਉਸ ਏਰੀਆ ਦੀ ਡਿਸਕਸ ਕਰੀਏ ਬਈ ਆ ਜ਼ੋਨ ਏ ਬੀ ਸੀ ਡੀ ਜਿਹੜੇ ਦੀ ਵੀ ਉਸ ਏਰੀਏ 'ਚ ਚੱਲਦੇ ਆ, ਉੱਥੇ ਦੀਆਂ ਸੜਕਾਂ ਦਾ ਹਾਲ ਦੇਖ ਲਓ। ਅਰੇ ਵੈਸਟ ਤਾਂ ਹੁਣ ਐਡਾ ਵੱਡੀਆਂ ਗੱਲਾਂ ਕਰਕੇ ਇੱਥੋਂ ਇਲੈਕਸ਼ਨ ਜਿੱਤ ਕੇ ਗਏ ਨੇ। ਆ ਵੈਸਟ ਸਭ ਤੋਂ ਜ਼ਿਆਦਾ ਵਧੀਆ ਏਰੀਆ ਜਿੱਥੇ ਸਤਲੁਜ ਕਲੱਬ ਆ, ਉਹ ਕਲੱਬ ਰੋਡ ਦੇ ਉੱਤੇ ਤੁਸੀਂ ਉਹਦਾ ਹਾਲ ਦੇਖ ਲਓ ਰੋਡ ਦਾ, ਜਿੱਥੇ ਸਾਰਾ ਵੀ ਆਈ ਪੀ ਏਰੀਆ, ਉੱਥੇ ਲਾਈਟਾਂ ਨਹੀਂ ਜਗਦੀਆਂ, ਉੱਥੇ ਸੀਵਰੇਜ ਦੇ ਢੱਕਣ ਟੁੱਟੇ ਪਏ ਨੇ। ਤਾਂ ਯਾਰ ਸ਼ਹਿਰ ਦਾ ਵਿਕਾਸ ਵੱਲ ਤੁਹਾਡਾ ਧਿਆਨ ਹੈ ਨਹੀਂਗਾ ਤੇ ਇਹ ਸਾਰੇ ਮੁਲਾਜ਼ਮ ਇੱਧਰ ਲਗਾ ਕੇ ਉਹ ਮੁਫਤ ਦੇ ਵਿੱਚ ਦੀਵਾਲੀ ਇਕੱਠੀ ਕਰਨ ਤੇ ਲੱਗੇ ਹੋਏ ਨੇ।
ਪ੍ਰਧਾਨ ਜੀ, ਜਿਹੜੇ ਬੰਦਿਆਂ ਨਾਲ ਸੈਟਿੰਗ ਹੁੰਦੀ ਹੈ ਉਹਨਾਂ ਨੂੰ ਛੱਡਿਆ ਜਾਂਦਾ, ਉਹਨਾਂ ਨੂੰ ਮਾਫ ਕੀਤਾ ਜਾਂਦਾ, ਤੁਹਾਡੇ ਕਹਿਣ ਦਾ ਭਾਵ ਇਹ ਹੈ?
ਮੈਂ ਕਹਿੰਦਾ ਜੀ ਬਿਲ ਸੈਟਿੰਗ ਹੁੰਦੀ ਨਹੀਂ, ਸੈਟਿੰਗ ਸਾਰਿਆਂ ਨਾਲ ਕਰ ਰਹੇ ਆ। ਜਦੋਂ ਉਹ ਟਾਈਮ ਦੇ ਕੇ ਜਾਂਦੇ ਆ ਨਾ ਵੀ ਅਸੀਂ ਅੱਧੇ ਘੰਟੇ ਬਾਅਦ ਦੁਬਾਰਾ ਆਣਾ, ਤਾਂ ਉਹਦਾ ਮਤਲਬ ਆ ਵੀ ਤੁਹਾਨੂੰ ਸੱਦਾ ਦੇਣਾ ਵੀ ਆ ਜਾਓ, ਆ ਕੇ ਸਾਨੂੰ ਮਿਲ ਜਿਓ, ਨਹੀਂ ਤਾਂ ਅਸੀਂ ਦੁਬਾਰਾ ਆ ਰਹੇ ਆ।
ਪ੍ਰੂਫ ਉਜਾਗਰ ਕਰੋਗੇ ਜੀ ਤੁਸੀਂ?
ਬਿਲਕੁਲ ਕਰਾਂਗੇ। ਸਾਡੇ ਕੋਲ ਬਹੁਤ ਸਾਰੇ ਤੁਹਾਡੇ ਮਾਧਿਅਮ ਰਾਹੀਂ ਵੀ ਔਰ ਬਹੁਤ ਸਾਰੇ ਲੋਕਾਂ ਦੇ ਮਾਧਿਅਮ ਰਾਹੀਂ ਵੀ, ਇਹ ਇਕੱਲਾ ਕੱਲੀ ਕਾਰਪੋਰੇਸ਼ਨ ਦੀ ਅਲੱਗ-ਅਲੱਗ ਡਿਪਾਰਟਮੈਂਟਾਂ ਦੇ ਸਾਰਿਆਂ ਦੇ ਸਾਡੇ ਕੋਲ ਬੜੇ ਚਿੱਠੇ ਇਹੋ ਜਿਹੇ ਆ ਰਹੇ ਆ। ਬੜੀ ਜਲਦੀ ਜਦੋਂ ਮੌਕਾ ਆਇਆ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਇੱਕ ਉਜਾਗਰ ਕਰੂੰਗਾ। ਕਰਮਚਾਰੀਆਂ ਦੀਆਂ ਸੈਲਰੀਆਂ ਉਹਨਾਂ ਦੇ ਨਾਂ ਤੇ ਘਪਲਾ, ਉਹਦੀ F I R, smart city ਦੇ ਪੈਸੇ ਦੀ ਐਫ ਆਈ ਆਰ। ਤੁਸੀਂ ਕੋਈ ਕੇਸ ਤਾਂ ਦੱਸੋ ਨਾ। ਆ ਚੌਥੇ ਕੁ ਦਿਨ ਪਾਸ ਕਰ ਦਿੰਦੇ ਨੇ ਅੰਡਰ ਟੇਬਲ ਤੇ ਅਲੱਗ-ਅਲੱਗ ਜਿਹੜੇ ਅਫਸਰ ਉਹਨਾਂ ਦੇ ਅਲੱਗ-ਅਲੱਗ ਬਿਆਨ ਆਉਂਦੇ ਨੇ, ਤੇ ਉਹ ਪੈਸਾ ਕਿੱਧਰ ਕਿਵੇਂ ਵਰਤਿਆ ਜਾ ਰਿਹਾ, ਉਹਦੀ ਕਿਵੇਂ ਦੁਰਵਰਤੋਂ ਹੋ ਰਹੀ ਹੈ, ਕਿਵੇਂ ਲੁੱਟ ਮੱਚੀ ਹੋਈ ਆ, ਇਹਦੀਆਂ ਜੇ ਇਨਕੁਆਰੀਆਂ ਹੋਣਗੀਆਂ ਤਾਂ ਇਹ ਬੜਾ ਕੁਝ ਖੁੱਲੂਗਾ। ਔਰ ਜਿੱਦਣ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਆ ਗਈ, ਅਸੀਂ ਇਕੱਲੇ ਇਕੱਲੇ ਦੀ ਇਨਕੁਆਰੀ ਕਰਾ ਕੇ ਸਾਰਿਆਂ ਨੂੰ ਨੰਗੇ ਕਰਾਂਗੇ।